ਮੈਂ ਇੱਕ ਵਾਰ ਫਿਰ ਰਿਪੀਟ ਕਰਨਾ ਚਾਹੁੰਦਾ, ਅੱਜ ਇਸ ਵੇਲੇ ਸਮਾਂ ਜਿਹੜਾ ਹੈ ਉਹ ਠੀਕ 12:25 ਨਵੰਬਰ ਦਿਨ ਮੰਗਲਵਾਰ, ਕੈਨੇਡਾ ਦੇ TORONTO ਦੇ ਸਟੂਡੀਓ ਮੁਤਾਬਕ 12:12 ਤੇ 12 ਸਕਿੰਟ ਹੋਏ ਨੇ। ਅੱਜ ਅਸੀਂ ਯਾਦ ਕਰ ਰਹੇ ਹਾਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੁਰੂਕਸ਼ੇਤਰ ਜਾ ਕੇ ਸ਼ਰਧਾ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕੀਤੇ। ਤੁਸੀਂ ਜਾਣਦੇ ਹੋ ਕਿ ਜਦੋਂ ਕੋਈ ਵੀ ਗੁਰਪੁਰਬ ਦਾ ਕੋਈ ਸ਼ਤਾਬਦੀ ਦਾ ਦਿਵਸ ਆਉਂਦਾ ਹੈ ਤਾਂ ਉਹ ਆਪਣੀ ਸ਼ਰਧਾ ਜਿਹੜੀ ਹੈ ਉਹਦੇ ਮੁਤਾਬਕ ਗੁਰੂ ਘਰ ਜਾਂਦੇ ਨੇ ਅਤੇ ਬਾਣੀ ਸਰਵਣ ਕਰਦੇ ਨੇ ਅਤੇ ਗੁਰੂਆਂ ਦੇ ਪੂਰਨਿਆਂ ਤੇ ਚੱਲਣ ਦੇ ਸੰਬੰਧ ਵਿੱਚ ਪ੍ਰੇਰਿਤ ਕਰਦੇ ਨੇ। ਸਿੱਕਾ ਤੇ ਡਾਕ ਟਿਕਟ ਜਾਰੀ ਕੀਤੀ ਜੋ ਟੈਲੀਵਿਜ਼ਨ ਤੇ ਦਿਖਾਈ, ਅਸੀਂ ਇੱਕ ਤੁਹਾਡੇ ਲਈ ਇੱਕ ਰਿਪੋਰਟ ਵੀ ਪੇਸ਼ ਕਰ ਚੁੱਕੇ ਹਾਂ। ਅਸੀਂ ਹਮੇਸ਼ਾ ਹੀ ਆਪਣੇ ਗੁਰੂ ਸਾਹਿਬਾਨਾਂ ਨੂੰ ਯਾਦ ਕਰਦੇ ਹਾਂ। ਕੁਰਬਾਨੀ ਦਿੱਤੀ ਹੈ ਸਾਡੇ ਗੁਰੂ ਸਾਹਿਬਾਨਾਂ ਨੇ, ਪਰ ਅੱਜ ਕੱਲ੍ਹ ਦੇ ਜਿਹੜੇ ਆਪਣੇ ਆਪ ਸੋ ਕਾਲਡ ਸਿੱਖ ਕਹਾਉਂਦੇ ਨੇ, ਇਹਨਾਂ ਦੀ ਕਿਹੜੀ ਕੁਰਬਾਨੀ ਹੈ? ਇਹਨਾਂ ਨੇ ਕਿਹੜੀ ਕੁਰਬਾਨੀ ਦਿੱਤੀ ਹੈ? ਝੂਠ ਬੋਲਣ ਤੋਂ ਬਗੈਰ ਕਿਹੜਾ ਕੰਮ ਐਸਾ ਕੀਤਾ ਹੈ ਜਿਹੜਾ ਕਿ ਲੋਕ ਯਾਦ ਰੱਖਣਗੇ? ਐਸਾ ਦੇਸ਼ ਜਿਸ ਦੇਸ਼ ਦਾ ਰਾਜਾ ਚੁਣਿਆ ਹੋਵੇ ਲੋਕਾਂ ਦਾ, ਤਾਂ ਉਹ ਹਰ ਧਰਮ ਦਾ ਸਤਿਕਾਰ ਕਰੇ। ਉਸ ਤੋਂ ਬਾਅਦ ਹੋਰ ਸਾਨੂੰ ਕੀ ਚਾਹੀਦਾ ਹੈ? ਪਰ ਬਾਹਰ ਬੈਠੇ ਇਹ ਇੱਕ ਦੋ ਵਿਅਕਤੀ ਨੇ ਜਿਹੜੇ ਕਿ ਲੋਕਾਂ ਨੂੰ ਗਲਤ ਰਸਤੇ 'ਚ ਪਾਈ ਫਿਰਦੇ ਨੇ ਸਿਰਫ ਕੈਨੇਡਾ ਦੀ ਇਮੀਗ੍ਰੇਸ਼ਨ ਲੈਣ ਦੀ ਖਾਤਰ। ਮੇਰੀ ਪ੍ਰਾਈਮ ਮਿਨਿਸਟਰ ਅਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਬੇਨਤੀ ਹੈ ਕਿ ਜਿਨ੍ਹਾਂ ਲੋਕਾਂ ਨੇ ਗਲਤ ਤਰੀਕੇ ਦੇ ਨਾਲ ਗਲਤ ਡਾਕੂਮੈਂਟ ਲਾ ਕੇ LMIA sell ਕੀਤੀਆਂ, ਉਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈ। ਪਰ ਜਿਨ੍ਹਾਂ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੂੰ ਰਿਵਿਊ ਕਰਕੇ ਉਹਨਾਂ ਨੂੰ ਦੁਬਾਰਾ ਫਿਰ ਉਹਨਾਂ ਦੀਆਂ ਫਾਈਲਾਂ ਤੇ ਗੌਰ ਫਰਮਾਉਣਾ ਚਾਹੀਦਾ ਹੈ ਤੇ ਉਹਨਾਂ ਬੱਚਿਆਂ ਨੂੰ ਇਮੀਗ੍ਰੇਸ਼ਨ ਦੇਣੀ ਚਾਹੀਦੀ ਹੈ। ਮੈਂ ਇਸ ਚੀਜ਼ ਦੇ ਹੱਕ ਵਿੱਚ ਹਾਂ, ਜੋ ਗਲਤ ਕੰਮ ਕੀਤਾ, ਕ੍ਰਾਈਮ ਕੀਤਾ, ਉਹਨਾਂ ਨੂੰ ਰਿਪੋਰਟ ਕਰਨਾ ਚਾਹੀਦਾ ਹੈ। ਤੇ ਮੈਂ ਵੀ ਇਹ ਵੀ ਚਾਹਾਂਗਾ ਕਿ ਉਹਨਾਂ ਲੋਕਾਂ ਨੂੰ ਰਿਪੋਰਟ ਕਰੋ ਜਿਹੜੇ ਕਿ ਗਲਤ ਪ੍ਰਚਾਰ ਕਰਦੇ ਨੇ, ਗਲਤ ਪ੍ਰੋਪੇਗੈਂਡਾ ਕਰਕੇ ਦੂਜੇ ਬੱਚਿਆਂ ਦੀ ਜ਼ਿੰਦਗੀ ਨੂੰ ਬਰਬਾਦ ਕਰਦੇ ਨੇ, ਬੱਚਿਆਂ ਤੋਂ ਗਲਤ ਨਾਅਰੇ ਲਵਾਉਂਦੇ ਆ, ਦੇਸ਼ ਤੇ ਤਿਰੰਗੇ ਝੰਡੇ ਨੂੰ ਪੈਰਾਂ ਵਿੱਚ ਮਧੋਲਦੇ ਲੋਕ ਜਿਹੜੇ ਇੱਕ ਕ੍ਰਾਈਮ ਹੈ। ਸੋ ਕਾਰਨੀ ਸਾਹਿਬ ਅੱਜ ਜੇ ਭਾਰਤ ਦੇ ਤਿਰੰਗੇ ਝੰਡੇ ਦਾ ਅਪਮਾਨ ਕਰਨਗੇ, ਕੱਲ੍ਹ ਨੂੰ ਕਿਸੇ ਹੋਰ ਦੇਸ਼ ਦੇ ਤਿਰੰਗੇ ਝੰਡੇ ਦਾ ਅਪਮਾਨ ਕਰਨਗੇ।
ਤੇ ਕੋਈ ਵੀ ਵਿਅਕਤੀ ਇਹ ਦੇਖ ਨਹੀਂ ਸਕਦਾ ਜਿਹੜਾ ਦੇਸ਼ ਨੂੰ ਪਿਆਰ ਕਰਦਾ ਹੈ। ਅਸੀਂ ਹਰ ਦੇਸ਼ ਦਾ ਸਤਿਕਾਰ ਕਰਦੇ ਹਾਂ। ਕਾਰਨੀ ਸਾਹਿਬ, ਆਪ ਜੀ ਇਲੈਕਟਡ ਹੋ, ਤੁਸੀਂ ਸਾਡੇ ਸਿਰ ਦੇ ਤਾਜ ਹੋ। ਗੌਰ ਫਰਮਾਓ ਕਿ ਜਿਹੜੇ ਲੋਕ ਥ੍ਰੈਟ ਕਰਦੇ ਨੇ, ਹੇਟ ਕ੍ਰਾਈਮ ਦੀ ਗੱਲ ਕਰਦੇ ਨੇ, Gurpatwant Pannu ਵਰਗੇ ਬੰਦੇ ਝੂਠ ਬੋਲਦੇ ਨੇ, ਜਿੱਥੇ ਰੈਫਰੈਂਡਮ ਦੀਆਂ ਵੋਟਾਂ ਪੈਣੀਆਂ ਸੀ ਉਹ ਥਾਂ ਕੈਂਸਲ ਕਰ ਦਿੱਤਾ ਕਿ ਜਿਨ੍ਹਾਂ ਦੀ ਜਗ੍ਹਾ ਸੀ, they don't want that part. ਤਾਂ ਸਟੇਟਮੈਂਟ ਜਿਹੜੀ ਗੋਲਮੋਲ ਕਰਦੇ, ਲੋਕ ਸਿਆਣੇ ਨੇ। ਮਿਸਟਰ Pannu, ਤੂੰ ਹਾਲੇ ਬੇਟਾ ਜੰਮਿਆ ਹੋਣੇ ਆ, ਸਾਡੀ ਉਮਰ ਤੇ ਤੋਂ ਜ਼ਿਆਦਾ ਆ। ਕੁਰਬਾਨੀ ਗੁਰੂ ਸਾਹਿਬਾਨ ਨੇ ਦਿੱਤੀ ਆ, ਤੇਰੀ ਕਿਹੜੀ ਕੁਰਬਾਨੀ ਐਸੀ ਐ ਸਿੱਖ ਕੌਮ ਦੇ ਵਾਸਤੇ? ਕਿਹੜਾ ਤੂੰ ਐਸਾ ਕਲਮ ਕੀਤਾ ਆ, ਕੰਮ ਕੀਤਾ ਆ? ਲੋਕ ਜਾਗ ਪਏ ਨੇ। ਤੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਕਸਮ ਖਾ, ਕਿੰਨੀਆਂ ਵੋਟਾਂ ਪਈਆਂ? ਤੂੰ ਕਿਉਂ ਝੂਠ ਬੋਲ ਕੇ ਕਲੇਮ ਕਰਦਾ ਕਿ ਇੰਨੇ ਹਜ਼ਾਰ ਵੋਟਾਂ ਪਈਆਂ? ਇੰਨੇ ਹਜ਼ਾਰ ਤਾਂ ਪਾਪੂਲੇਸ਼ਨ ਹੈ ਨਹੀਂ ਉੱਥੇ। ਇੰਨਾ ਝੂਠ, ਇੰਨਾ ਤੂਫਾਨ, ਲੋਕ ਹਾਸੇ ਨੇ ਮਜ਼ਾਕ ਕਰਦੇ ਨੇ ਤੇ ਲੋਕ ਹੁਣ ਹੱਸਣ ਲੱਗ ਪਏ ਨੇ। ਸੋ ਮੇਰੀ ਇਸ Pannu ਨੂੰ ਬੇਨਤੀ, ਇਸ ਬੱਚੇ ਨੂੰ, ਕਿ ਹੋਸ਼ ਵਿੱਚ ਆ, ਲੋਕਾਂ ਨੂੰ ਕੰਮ ਕਰਨ ਦੇ, ਏਕਤਾ ਦੀ ਗੱਲ ਹੁੰਦੀ ਆ। ਔਰ ਸਾਡੇ ਇੰਡੀਅਨ ਕੌਂਸਲ ਜਨਰਲ ਨੇ ਸਪਰੈਂਜਾ ਬੈਂਕਟ ਹਾਲ ਦੇ ਵਿੱਚ ਸਾਬਤ ਕੀਤਾ ਹੈ, ਗੁਰੂ ਸਾਹਿਬਾਨ ਦੀ ਜ਼ਿੰਦਗੀ ਤੇ ਪੂਰਾ ਚਾਨਣਾ ਪਾਇਆ। ਬਹੁਤ ਵੱਡੀ ਗਿਣਤੀ ਵਿੱਚ ਕਮਿਊਨਿਟੀ ਦੇ ਮੈਂਬਰ ਪਹੁੰਚੇ, ਸਾਡੀਆਂ ਮਾਤਾਵਾਂ, ਇੱਥੋਂ ਦੇ ਬੱਚੇ, ਇੰਡੀਅਨ ਬੋਰਨ ਬੱਚੇ, ਕੈਨੇਡੀਅਨ ਬੋਰਨ ਬੱਚੇ ਆਏ, ਹਰ ਧਰਮ ਦੇ ਆਏ, ਧਰਮ ਤੋਂ ਜਾਣੂ ਕਰਾਇਆ। ਪ੍ਰਾਸ਼ਰ ਸਾਹਿਬ ਨੂੰ ਉਹਨਾਂ ਨੇ ਸੇਵਾਵਾਂ ਬਦਲੇ ਕੌਂਸਲ ਜਨਰਲ ਨੇ ਆਨਰ ਕੀਤਾ। ਸੋ ਮੈਂ ਪ੍ਰਾਸ਼ਰ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣੀ ਚਾਹਾਂਗਾ ਤੇ ਇੰਦਰਜੀਤ ਸਿੰਘ ਬੱਲ ਸਾਹਿਬ ਦੀ ਬਹੁਤ ਅੱਛੀ ਭੂਮਿਕਾ ਸੀ। ਸੋ ਸਾਡੇ ਐਕਟਿੰਗ ਕੌਂਸਲ ਜਨਰਲ ਨੂੰ ਵੀ ਧੰਨਵਾਦ ਕਰਨਾ ਚਾਹਾਂਗਾ। ਸੋ Pannu ਸਾਹਿਬ, ਤੁਸੀਂ Pannu ਜੀ, Pannu ਜੀ ਕਹਿ ਰਹੇ ਹਾਂ ਆਪ ਜੀ ਨੂੰ, ਪਰ ਦਿਲ ਨਹੀਂ ਕਰਦਾ ਜੀ ਕਹਿਣ ਨੂੰ ਕਿ ਬ੍ਰੌਡਕਾਸਟਿੰਗ ਦੇ ਵਿੱਚ ਜੀ ਸ਼ਬਦ ਉਹਨਾਂ ਲਈ ਵਰਤਿਆ ਜਾਂਦਾ ਹੈ ਜਿਹੜੇ ਕਿ ਜੀ ਕਹਾਉਣ ਦੇ ਕਾਬਲ ਹੋਣ। ਸੋ ਮੈਂ ਜੀ ਸ਼ਬਦ ਆਪ ਜੀ ਨੂੰ ਸੰਬੋਧਨ ਕਰਕੇ ਕਹਿ ਰਿਹਾ ਕਿ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ, ਗਲਤ ਜੋ ਗਾਈਡ ਕਰਦੇ ਨੇ। ਸਰਕਾਰ ਨੂੰ ਬਹੁਤ ਵੱਡੀ ਤਰਮੀਮ ਲਿਆਉਣੀ ਚਾਹੀਦੀ ਹੈ। ਜਿਹੜੇ ਲੋਕ ਇੱਥੇ ਖੱਪ ਖੌਰੂ ਖਰੂਤ ਪਾਉਂਦੇ ਨੇ, ਇਨਸਿਸਟ ਕਰਦੇ ਨੇ ਗਲਤ ਕੰਮਾਂ ਨੂੰ, ਇਹਨਾਂ ਵਾਸਤੇ ਕਾਨੂੰਨ ਬਣਾਇਆ ਜਾਵੇ ਕਿ ਨਫ਼ਰਤ ਦਾ ਪ੍ਰਚਾਰ ਕਰਨ ਵਾਲੇ ਲੋਕ, ਇੱਕ ਐਸਾ ਬਿੱਲ ਪਾਸ ਕੀਤਾ ਜਾਵੇ, ਇਹਨਾਂ ਤੇ ਚਾਰਜ ਸ਼ੀਟ ਕਰਨੇ ਚਾਹੀਦੇ ਜਿਹੜੇ ਲੋਕ ਕ੍ਰਾਈਮ ਕਰਦੇ ਆ ਜਾਂ ਕ੍ਰਾਈਮ ਨੂੰ ਐਕਸਾਈਟ ਕਰਦੇ ਆ, ਇਨਸਿਸਟ ਕਰਦੇ ਆ।
ਸੋ ਬਾਹਰ ਬੈਠ ਕੇ ਬੈਠਾ ਤੂੰ ਕੈਨੇਡਾ ਵਿੱਚ ਆ, ਗੱਲ ਕਰਦਾ ਭਾਰਤ ਦੀ, ਭਾਰਤ ਦੇਸ਼ ਜਿਹੜੀ ਇੰਨੀ ਤਰੱਕੀ ਕਰ ਰਿਹਾ, ਕੈਨੇਡਾ, ਅਮਰੀਕਾ, ਇੰਡੀਆ ਆਪਸ ਵਿੱਚ ਵਪਾਰ, ਵੱਖ ਵੱਖ ਕੰਟਰੀਆਂ ਦਾ ਵਪਾਰ ਇੰਨੀ ਤੇਜ਼ੀ ਨਾਲ ਵੱਧ ਰਿਹਾ, ਔਰ ਤੂੰ ਕਿਉਂ ਲੋਕਾਂ ਨੂੰ ਡਿਸਟਰਬ ਕਰਦਾ? ਮੇਰੀ ਬੇਨਤੀ ਹੈ ਕਿ ਡਿਸਟਰਬ ਕਰਨਾ ਬੰਦ ਕਰ ਦੇ, ਕਿਉਂਕਿ ਲੋਕ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ। ਤੂੰ ਆਪਣੀ ਰੋਟੀ ਫੁਲਕਾ ਜਿਹੜਾ ਚੱਲਦਾ ਉਹ ਚਲਾ ਲੈ, ਨਹੀਂ ਤਾਂ ਊਬਰ ਚਲਾਉਣ ਲੱਗ ਪਾ, ਬੈਠ ਰਹੇ ਆ। ਪੂਰਾ ਸਿੱਖੀ ਰਹਿਤ ਵਿੱਚ ਤਾਂ ਪਹਿਲਾਂ ਆ, ਫੇਰ ਤੂੰ ਸਿੱਖ ਧਰਮ ਦੀ ਗੱਲ ਕਰ। ਧਰਮ ਨੂੰ ਵਿੱਚ ਨਾ ਲੈ ਕੇ ਆ। ਧਰਮ ਸਾਰਿਆਂ ਦਾ ਸਾਂਝਾ ਹੈ, ਸਾਂਝੀ ਵਾਲਤਾ ਦਾ ਇਹ ਪ੍ਰਤੀਕ ਹੈ। ਸਰਬ ਸਾਂਝੀ ਵਾਲਤਾ ਦੀ ਗੱਲ ਕੀਤੀ ਜਾਂਦੀ ਹੈ। ਧਰਮ ਦੇ ਵਿੱਚ ਹਰ ਜਿਹੜੀ ਹੈ, ਜਦੋਂ ਵੀ ਅਸੀਂ ਇਕੱਤਰਤਾ ਕਰਦੇ ਹਾਂ, ਉੱਥੇ ਮੁਹੱਬਤ ਦੇ ਪੈਗਾਮ ਦੀ ਗੱਲ ਹੁੰਦੀ ਹੈ, ਨਾ ਕਿ ਜੋ ਤੂੰ ਨਾਅਰੇ ਲਾਉਂਦਾ ਆ, ਹੋਸ਼ੀਆਂ ਗੱਲਾਂ ਹਰਕਤਾਂ ਕਰਦਾ ਆ, ਇਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਆ, ਕਿਉਂਕਿ ਲੋਕ ਵੀ ਜਿਹੜੇ ਨੇ ਉਹ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਔਰ ਲੋਕ ਹੁਣ ਪੈਸਾ ਵੀ ਨਹੀਂ ਦਿੰਦੇ, ਦੇਣਾ ਵੀ ਨਹੀਂ ਚਾਹੀਦਾ ਇਹਨਾਂ ਲੋਕਾਂ ਨੂੰ। ਦਸਵੰਧ ਕੱਢੋ, ਗੁਰੂ ਘਰ ਦੀਆਂ ਚਾਰ ਦੀਵਾਰੀ ਜਿਹੜੀ ਬਿਲਡਿੰਗ ਹੈ ਉਸ ਨੂੰ ਵਧੀਆ ਹੋਰ ਸੁੰਦਰ ਬਣਾਓ, ਤੇ ਇਹਨਾਂ ਤੇ ਪੈਸੇ ਨਾ ਖਰਚੋ, ਇਹਨਾਂ ਨੂੰ ਪੈਸਾ ਕਿੰਨਾ ਦਿਓ, ਜਿਹੜੇ ਲੋਕ ਨੇ। ਮੇਰੀ ਬੇਨਤੀ ਹੈ। ਖੈਰ ਅਸੀਂ ਇਹਨਾਂ ਗੱਲਾਂ ਨੂੰ ਤਰ ਬਾਰ-ਬਾਰ ਕਹਿ ਰਹੇ ਹਾਂ ਕਿਉਂਕਿ ਇਹ ਲੋਕ ਡਿਸਟਰਬ ਕਰਦੇ ਨੇ। ਸੋ ਇਸ ਦੇਸ਼ ਦੇ ਸਿਸਟਮ ਦੇ ਵਿੱਚ ਵਿਘਨ ਪਾਉਂਦੇ ਨੇ। ਕਿੰਨੇ ਇੱਥੇ ਮਰਡਰ ਹੋ ਚੁੱਕੇ ਨੇ, ਕਿੰਨੇ ਇੱਥੇ ਸ਼ੂਟਿੰਗ ਹੋ ਚੁੱਕੀਆਂ ਨੇ, ਇਹ ਕਿਉਂ ਸਭ ਕੁਝ ਹੋ ਰਿਹਾ ਹੈ? ਪਾਰਲੀਮੈਂਟ ਵਿੱਚ ਇੱਕ ਐਸਾ ਨਿਕੰਮਾ ਪ੍ਰਾਈਮ ਮਿਨਿਸਟਰ ਸੀ ਕੈਨੇਡਾ ਦੇਸ਼ ਦਾ, ਟਰੂਡੋ, ਜਿਹਨੇ ਸਾਰਾ ਕੰਮ ਖਰਾਬ ਕੀਤਾ, ਇਕਨੋਮੀ ਨੂੰ ਬਰਬਾਦ ਕੀਤਾ, ਬੱਚਿਆਂ ਨੂੰ ਜੌਬਾਂ ਨਹੀਂ ਮਿਲ ਰਹੀਆਂ। ਆ ਟੱਪਦਾ ਸੀ, ਟਪਾਉਂਦਾ ਸੀ ਆਪਣੇ ਆਪ ਨੂੰ, ਤਾਂ ਜਹਾਜ਼ਾਂ ਝੂਠੇ ਲੈ ਕੇ ਉਹ ਹੁਣ ਪਤਾ ਨਹੀਂ ਕਿਹਦੇ ਨਾਲ ਕਿਵੇਂ ਕਿਸ ਤਰ੍ਹਾਂ ਜੀਵਨ ਬਤੀਤ ਕਰ ਰਿਹਾ ਅਤੇ ਲੋਕਾਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਚੁੱਕਾ ਇਹ ਟਰੂਡੋ ਸੀ। ਤੇ ਉਹਦੇ ਨਾਲ ਇਹੋ ਜਿਹਾ ਆਪੋਜੀਸ਼ਨ ਦਾ ਲੀਡਰ ਸੀ ਜਿਸ ਨੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਹਰ ਗੱਲ ਮਨਾਉਂਦਾ ਸੀ। ਪਰ ਸਾਡੇ ਧਰਮ ਵਿੱਚ ਨਹੀਂ ਹੈ। Sorry to say, true and fact ਹੈ। ਆਪਾਂ ਗੁਰੂ ਨੂੰ ਜਾਨ ਦੇਣੀ ਹੈ, ਅਸੀਂ ਗੁਰੂ ਵਾਲੇ ਹਾਂ, ਅਸੀਂ ਗੁਰਦੁਆਰਾ ਸਾਹਿਬ ਜਾਣ ਵਾਲੇ ਹਾਂ ਤੇ ਅਸੀਂ ਸੰਗਤ ਦਾ ਸਤਿਕਾਰ ਕਰਦੇ ਹਾਂ ਅਤੇ ਗੁਰੂ ਦੀ ਬਾਣੀ ਦਾ ਜਾਪ ਕਰਨ ਵਾਲੇ ਅਸੀਂ ਉਹ ਸਿੱਖ ਲੋਕ ਹਾਂ, ਨਾ ਕਿ ਗੁੱਤ ਕਰਨ ਵਾਲੇ, ਗੁੱਤਨੀ ਕਰਨ ਵਾਲੇ ਸਿੱਖ ਹਾਂ। ਆਓ ਅਸੀਂ ਗੱਲਬਾਤ ਕਰਦੇ ਹਾਂ ਇਸ ਵੇਲੇ ਤੁਹਾਡੀ ਸਿਹਤ ਵਿੱਚ। ਆਹ ਮਦਰ ਇੰਡੀਆ ਸ਼ੈਂਪੂ ਹੈ, ਇਹ ਸ਼ੈਂਪੂ ਤੁਸੀਂ ਆਪਣੇ ਵਾਲਾਂ ਨੂੰ ਕਾਲਾ ਕਰ ਸਕਦੇ ਹੋ, ਦਾੜ੍ਹੀ ਨੂੰ ਵੀ, ਆਪਣੇ ਵਾਲਾਂ ਨੂੰ ਵੀ। ਇਹ ਮਹੀਨੇ ਵਿੱਚ ਇੱਕ ਵਾਰੀ ਵਰਤੋ, ਜਿਹੜੇ ਮਰਜ਼ੀ ਰੰਗ ਲਾਓ ਔਰ ਥੋੜ੍ਹਾ ਜਿਹਾ ਤੁਸੀਂ ਇਹਨੂੰ ਯੂਜ਼ ਕਰੋ। ਮਹੀਨੇ ਵਿੱਚ ਇੱਕ ਵਾਰੀ ਯੂਜ਼ ਕਰਨਾ ਪੈਂਦਾ। ਜਿਹੜੇ ਲੋਕ ਮੰਗਾਉਣਗੇ ਇਹ ਸ਼ੈਂਪੂ, ਮੈਂ ਨੰਬਰ ਦੇ ਰਿਹਾ, ਉਹਨਾਂ ਨੂੰ ਅੱਧੀ ਕੀਮਤ ਤੇ ਉਹਨਾਂ ਦੇ ਘਰ ਪਹੁੰਚ ਜਾਵੇਗਾ 2 ਦਿਨਾਂ ਦੇ ਵਿੱਚ ਵਿੱਚ।